ਇਹਨਾਂ ਨੂੰ ਕਦੇ ਆਪਣੇ ਡੌਗ ਨਹੀਂ ਕਹਿੰਦੇ, ਅਸੀਂ ਇਹਨਾਂ ਨੂੰ ਬੱਚੇ ਹੀ ਕਹਿੰਦੇ ਆ। ਸਾਡੇ ਲਈ ਸਾਡੇ ਬੱਚੇ ਹੀ ਨੇ। ਅੱਠ ਹਫ਼ਤਿਆਂ ਦੇ ਵਿੱਚ ਤੁਸੀਂ ਦੱਸੋ, ਗਵਰਨਮੈਂਟ ਰਨ ਇੱਕ ਵੀ ਸ਼ੈਲਟਰ ਨਹੀਂ ਹੈਗਾ ਦਿੱਲੀ 'ਚ। ਦਿੱਲੀ 'ਚ ਛੱਡੋ, ਪੂਰੇ ਇੰਡੀਆ 'ਚ ਤੁਸੀਂ ਦੱਸੋ ਗਵਰਨਮੈਂਟ ਰਨ ਸ਼ੈਲਟਰਸ ਕਿੱਥੇ ਹੈਗੇ ਨੇ?
ਬੰਦਾ ਗਲਤੀ ਕਰਦਾ ਤਾਂ ਬੰਦੇ ਨੂੰ ਜੇਲ੍ਹ 'ਚ ਪਾਇਆ ਜਾਂਦਾ, ਰੇਬੀਜ਼ ਜਿਹਨੂੰ ਹੈ ਉਹਨੂੰ ਚੱਕੋ, ਸਾਰਿਆਂ ਨੂੰ ਚੱਕਣ ਦੀ ਕੋਈ ਤੁਕ ਨਹੀਂ ਬਣਦੀ ਜਦ ਇਨਫਰਾਸਟ੍ਰਕਚਰ ਤੁਹਾਡੇ ਕੋਲ ਹੈ ਨਹੀਂ। ਕਿੱਥੇ ਖੜਾ ਹੋਇਆ?
ਸੋਲੂਸ਼ਨ ਕੀ ਹੋਣਾ ਚਾਹੀਦਾ?
ਸੋਲੂਸ਼ਨ ਇਹੀ ਹੈ, ਵੱਧ ਤੋਂ ਵੱਧ ਸਰਕਾਰ ਦਾ ਜੋ ਫੇਲਿਅਰ ਹੈ ਸਟਰਲਾਈਜੇਸ਼ਨ, ਵੈਕਸੀਨੇਸ਼ਨ, ਸਰਕਾਰ ਉਹਦੇ ਤੇ ਕੰਮ ਕਰੇ। ਜਦੋਂ ਸਟਰਲਾਈਜ਼ ਹੋ ਜਾਏਗੀ, ਆਪੇ ਹੀ ਦੋ ਤਿੰਨ ਸਾਲਾਂ 'ਚ ਡੌਗ ਖਤਮ ਹੋ ਜਾਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸੁਪਰੀਮ ਕੋਰਟ ਦੇ ਵੱਲੋਂ ਦਰਅਸਲ ਡਿਸੀਜਨ ਲਿਆ ਗਿਆ ਸੀ, ਫੈਸਲਾ ਲਿਆ ਗਿਆ ਸੀ ਕਿ ਜਿਹੜੇ ਵੀ ਅਵਾਰਾ ਕੁੱਤੇ ਨੇ ਉਹਨਾਂ ਨੂੰ ਸ਼ੈਲਟਰ ਪ੍ਰੋਵਾਈਡ ਕੀਤਾ ਜਾਏਗਾ ਔਰ ਅੱਠ ਹਫ਼ਤਿਆਂ ਦਾ ਟਾਈਮ ਦਿੱਤਾ ਗਿਆ ਸੀ। ਅ, ਸੋ ਜਿਸ ਤਰੀਕੇ ਦੇ ਨਾਲ ਅ, ਇਸ ਤਰ੍ਹਾਂ ਦਾ ਫੈਸਲਾ ਲਿਆ ਗਿਆ, ਸੋ ਚਾਰੇ ਪਾਸੇ ਇਸ ਦਾ ਵਿਰੋਧ ਹੋ ਰਿਹਾ। ਸੋ ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਖੜੇ ਹਾਂ ਜਿੱਥੇ ਡੌਗ ਲਵਰਸ ਦੇ ਵੱਲੋਂ ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸੋ ਕਿਉਂ ਕੀਤਾ ਜਾ ਰਿਹਾ, ਕੀ ਕਾਰਨ ਹੈ, ਕੀ ਅਲਟਰਨੇਟਿਵ ਸੋਲੂਸ਼ਨ ਹੋਣਾ ਚਾਹੀਦਾ ਇਸ ਚੀਜ਼ ਦਾ, ਆਓ ਦੇਖ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ।
ਇਹਨਾਂ ਨੂੰ ਕਦੇ ਆਪਣੇ ਡੌਗ ਨਹੀਂ ਕਹਿੰਦੇ, ਅਸੀਂ ਇਹਨਾਂ ਨੂੰ ਬੱਚੇ ਹੀ ਕਹਿੰਦੇ ਆ। ਸਾਡੇ ਲਈ ਸਾਡੇ ਬੱਚੇ ਹੀ ਨੇ।
ਤੋ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਲਿਆ, ਟੋਟਲੀ ਡਿਸਐਗਰੀ ਹੋ?
ਬਿਲਕੁਲ ਡਿਸਐਗਰੀ ਹਾਂ ਮੈਮ। ਅੱਠ ਹਫ਼ਤਿਆਂ ਦੇ ਵਿੱਚ ਤੁਸੀਂ ਦੱਸੋ, ਗਵਰਨਮੈਂਟ ਰਨ ਇੱਕ ਵੀ ਸ਼ੈਲਟਰ ਨਹੀਂ ਹੈਗਾ ਦਿੱਲੀ 'ਚ। ਦਿੱਲੀ 'ਚ ਛੱਡੋ, ਪੂਰੇ ਇੰਡੀਆ 'ਚ ਤੁਸੀਂ ਦੱਸੋ ਗਵਰਨਮੈਂਟ ਰਨ ਸ਼ੈਲਟਰਸ ਕਿੱਥੇ ਹੈਗੇ ਨੇ? ਤੁਸੀਂ ਆਪਣਾ ਤੁਸੀਂ ਦੱਸੋ, ਆਰਮੀ ਡੌਗਸ ਲਈ ਵੀ ਮੇਰੇ ਖਿਆਲ ਨਾਲ ਇੰਨੀ ਵਧੀਆ ਫੈਸਿਲਿਟੀਜ਼ ਨਹੀਂ ਹੁੰਦੀਆਂ। ਉਹਨਾਂ ਨੂੰ ਵੀ ਬਾਅਦ 'ਚ ਅਸੀਂ ਲੋਕ ਅਡਾਪਟ ਕਰਦੇ ਹਾਂ, ਸਾਡੇ ਵਰਗੇ ਲੋਕ ਅਡਾਪਟ ਕਰਦੇ ਨੇ ਉਹਨਾਂ ਨੂੰ ਜਦੋਂ ਉਹਨਾਂ ਦੀ ਡਿਊਟੀ ਖਤਮ ਹੋ ਜਾਂਦੀ ਹੈ। ਅਸੀਂ ਡੌਗਸ ਨੂੰ ਇਦਾਂ ਮਤਲਬ ਉਹਨਾਂ ਤੋਂ ਕੰਮ ਕਢਾ ਕੇ ਅਸੀਂ ਛੱਡ ਦਿੰਨੇ ਆ। ਲੋਕ ਬਰੀਡ ਦੇ ਡੌਗ ਲੈਂਦੇ ਨੇ, ਉਹਨਾਂ ਨੂੰ ਛੱਡਦੇ ਨੇ ਸੜਕਾਂ ਤੇ। ਅਸੀਂ ਉਹਨਾਂ ਦੇ ਅਸੀਂ ਇਧਰੋਂ ਜੰਗਲ ਕੱਟ ਕੇ ਆਪਣੇ ਘਰ ਬਣਾਏ ਨੇ। ਰੱਬ ਨੇ ਜਦੋਂ ਧਰਤੀ ਬਣਾਈ ਹੈ, ਕੋਈ ਘਰ ਆ, ਕੋਈ ਸੜਕਾਂ ਏਦਾਂ ਤਾਂ ਬਣੀਆਂ ਨਹੀਂ ਗਈਆਂ ਮੈਮ। ਜੰਗਲ ਹੀ ਸੀਗੇ, ਜੰਗਲ 'ਚ ਸਾਰੇ ਜਾਨਵਰ ਰਹਿੰਦੇ ਸੀਗੇ। ਅੱਜ ਅਸੀਂ ਉਧਰ ਕੱਟ ਕੇ ਆਪਣੇ ਘਰ ਬਣਾਉਂਦੇ ਪਏ ਆ ਔਰ ਉਹਨਾਂ ਇਸ ਇਹਨਾਂ ਜਗ੍ਹਾਵਾਂ ਤੋਂ ਅਸੀਂ ਉਹਨਾਂ ਬੱਚਿਆਂ ਨੂੰ ਕੱਢਣਾ ਚਾਹ ਰਹੇ ਹਾਂ।
ਪਰ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਜਿਹੜੇ ਸਟਰੀਟ ਡੌਗਸ ਨੇ ਉਹ ਬੱਚਿਆਂ ਨੂੰ ਕੱਟਦੇ ਨੇ।
ਮੈਮ, ਇੱਕ ਗੱਲ ਦੱਸੋ, ਬੱਚਿਆਂ ਨੂੰ ਕੱਟ ਰਹੇ ਨੇ, ਤੁਸੀਂ ਕਦੇ ਵੀਡੀਓਜ਼ ਦੇਖੀਆਂ ਹੋਣਗੀਆਂ, ਬੱਚੇ ਕਿੰਨੇ ਵੱਟੇ ਮਾਰਦੇ ਨੇ, ਬੱਚੇ ਉਹਨਾਂ ਦੀ ਪੂੰਛਾਂ ਨਾਲ ਵ- ਉਹ ਕ੍ਰੈਕਰਸ ਬੰਨ੍ਹਦੇ। ਤੁਸੀਂ ਆਪ ਗੱਲ ਦੱਸੋ, ਜੇ ਡੌਗਸ ਇੰਨੇ ਅਗਰੈਸਿਵ ਹੋਣ ਤੇ ਕਿਹੜੇ ਬੰਦੇ ਉਹਨਾਂ ਨੂੰ ਚੱਕ ਕੇ ਉਹਨਾਂ ਦੀ ਪੂੰਛ ਤੇ ਉਹ ਬੰਨ ਦੇਣ?
ਕਈ ਵੀਡੀਓ ਇਹ ਵੀ ਨੇ ਕਿ ਬੱਚੇ ਜਾਂਦੇ ਪਏ ਨੇ ਤੇ ਪੰਜ ਸੱਤ ਕੁੱਤੇ ਇੱਕਦਮ ਆ ਕੇ ਹਮਲਾ ਕਰ ਦਿੰਦੇ ਨੇ।
ਸਰ, ਤੁਸੀਂ ਆਪ ਦੇਖੋ, ਇੱਕ ਬੱਚਾ ਹੈ।
ਪਰ ਜਿਨ੍ਹਾਂ ਦੇ ਘਰ ਦੇ ਬੱਚਿਆਂ ਨੂੰ ਵੱਢਿਆ, ਕਈਆਂ ਦੀ ਜਾਨਾਂ ਗਈਆਂ, ਉਹਨਾਂ ਦੇ ਪਰਿਵਾਰ ਵੀ ਤਾਂ ਦੁਖੀ ਨੇ ਨਾ।
ਸਰ ਦੇਖੋ, ਮੈਂ ਡੈ- ਮੈਂ ਡੌਗ ਰੈਸਕਿਊਜ਼ ਕਰਦੀ ਹਾਂ, ਠੀਕ ਹੈ? ਮੇਰੇ ਕੋਲ ਬਥੇਰੇ ਡੌਗ ਰੈਸਕਿਊ ਕੀਤੇ ਨੇ ਮੈਂ। ਮੈਨੂੰ ਵੀ ਕਈ ਵਾਰੀ ਕੱਟਿਆ ਹੈ, ਪਰ ਮੈਨੂੰ ਕੋਈ ਰੇਬੀਜ਼ ਨਹੀਂ ਹੋਈ, ਮੈਨੂੰ ਕਦੇ ਇੰਜੈਕਸ਼ਨ ਤੱਕ ਲੈਣ ਦੀ ਲੋੜ ਨਹੀਂ ਪਈ। ਸਾਰੇ ਡੌਗਸ ਨੂੰ ਰੇਬੀਜ਼ ਨਹੀਂ ਹੁੰਦਾ ਹੈ। ਅਸੀਂ ਜਿਨ੍ਹਾਂ ਨੂੰ ਹੁੰਦਾ ਹੈ, ਤੁਸੀਂ ਉਹਨਾਂ ਨੂੰ ਲੈ ਕੇ ਜਾਓ, ਉਹਨਾਂ ਦੀ ਮੈਡੀਕੇਸ਼ਨ ਦੇਖੋ।
ਪਰ ਕਈ ਅਵਾਰਾ ਕੁੱਤਿਆਂ ਨਾਲ ਐਕਸੀਡੈਂਟ ਵੀ ਬਹੁਤ ਹੁੰਦੇ ਨੇ, ਕਈ ਲੋਕਾਂ ਦੀ ਜਾਨਾਂ ਵੀ ਜਾ ਚੁੱਕੇ ਨੇ।
ਸਰ, ਐਕਸੀਡੈਂਟ ਤਾਂ ਇਨਸਾਨਾਂ ਦੇ ਵੀ ਹੁੰਦੇ ਨੇ।
ਕੋਈ ਡਾਟਾ ਤੁਹਾਡੇ ਕੋਲ ਦੇਖਿਆ ਕਿ ਪੈਂਤੀ ਹਜ਼ਾਰ ਤੋਂ ਵੱਧ ਲੁਧਿਆਣੇ ਸ਼ਹਿਰ ਦੇ ਵਿੱਚ ਐਕਸੀਡੈਂਟ ਹੋਏ।
ਐਕਸੀਡੈਂਟ ਤਾਂ ਇਨਸਾਨ ਵੀ ਕਰਦੇ ਨੇ, ਐਕਸੀਡੈਂਟ ਤਾਂ ਇਨਸਾਨ ਵੀ ਇਨਸਾਨ ਤੇ ਗੱਡੀ ਚਾੜ ਦਿੰਦੇ ਨੇ, ਇਨਸਾਨ ਵੀ ਉਧਰ ਕੁੱਤਿਆਂ ਦੇ ਰੇਪ ਕਰਦੇ ਨੇ, ਇਨਸਾਨਾਂ ਦੇ ਰੇਪ ਕਰਦੇ ਨੇ। ਰੇਪਿਸਟ ਸੜਕਾਂ ਤੇ ਖੁੱਲ੍ਹੇਆਮ ਘੁੰਮ ਰਹੇ ਨੇ। ਤੁਸੀਂ ਸਾਨੂੰ ਕਹਿ ਰਹੇ ਹੋ ਕਿ ਸਾਨੂੰ ਕੁੱਤਿਆਂ ਤੋਂ ਖਤਰਾ ਹੈ? ਮੈਨੂੰ ਤਾਂ ਨਹੀਂ ਲੱਗਦਾ।
ਕੀ ਲੱਗਦਾ ਸੋਲੂਸ਼ਨ ਸੋਲੂਸ਼ਨ ਕੀ ਹੋਣਾ ਚਾਹੀਦਾ?
ਸੋਲੂਸ਼ਨ
ਜਿਵੇਂ ਇੱਕ ਬੰਦਾ ਗਲਤੀ ਕਰਦਾ ਤਾਂ ਬੰਦੇ ਨੂੰ ਜੇਲ੍ਹ 'ਚ ਪਾਇਆ ਜਾਂਦਾ, ਰੇਬੀਜ਼ ਜਿਹਨੂੰ ਹੈ ਉਹਨੂੰ ਚੱਕੋ, ਸਾਰਿਆਂ ਨੂੰ ਚੱਕਣ ਦੀ ਕੋਈ ਤੁਕ ਨਹੀਂ ਬਣਦੀ ਜਦ ਇਨਫਰਾਸਟ੍ਰਕਚਰ ਤੁਹਾਡੇ ਕੋਲ ਹੈ ਨਹੀਂ।
ਜੀ ਜੀ
ਕਿੱਥੇ ਖੜਾ ਹੋਇਆ?
ਜੀ
ਇੰਨੇ ਡੋਗਿਆਂ ਨੂੰ ਰੱਖਣ ਵਾਸਤੇ ਗਊਸ਼ਾਲਾ ਦੀ ਕੰਡੀਸ਼ਨ ਦੇਖ ਲਓ, ਜਿਹੋ ਜਿਹੀ ਹੋਗੀ ਉਸ ਤੋਂ ਬਦਤਰ ਇਹਨਾਂ ਦੀ ਹੋਣੀ ਆ।
ਲੱਗਦਾ ਅੱਠ ਹਫ਼ਤਿਆਂ ਦੇ ਵਿੱਚ, ਅੱਠ ਹਫ਼ਤਿਆਂ ਦਾ ਟਾਈਮ ਰਿਕੁਆਇਰਡ
ਇਹ ਜਸਟ ਇੱਕ
ਮੈਮ, ਤੁਸੀਂ ਸੌ
ਹੈ?
ਇੰਪਲਸਿਵ ਡਿਸੀਜਨ ਮੇਕਿੰਗ ਦਾ ਰਿਜ਼ਲਟ ਆ।
ਸਾਲ ਲਾ ਲਓ, ਤੁਸੀਂ ਦਸ ਸਾਲ ਲਾ ਲਓ, ਇਹ ਤਾਂ ਵੀ ਨਹੀਂ ਚੱਜ ਦੇ ਬਣਾ ਸਕਦੇ।
ਇਹ ਪਰਸਨਲ ਗਰਜ ਕੱਢਿਆ ਗਿਆ ਵਾ।
ਜਿਹੜੀ ਸਰਕਾਰ
ਫੈਕਟ ਬੇਸਡ ਡਿਸੀਜਨ ਹੋਵੇ ਤਾਂ ਚੀਜ਼ਾਂ ਸਾਰੀਆਂ ਕੰਸੀਡਰ ਕਰਕੇ ਹੋਵੇ। ਇਹ ਰੈਸ਼ਨਲ ਨਹੀਂ ਹੈ, ਇਰੈਸ਼ਨਲ ਡਿਸੀਜਨ ਹੈ। ਉਹਨਾਂ ਵਿਚਾਰਿਆਂ ਨੂੰ ਪਤਾ ਤੱਕ ਨਹੀਂ ਉਹਨਾਂ ਦਾ ਹੋ ਕੀ ਰਿਹਾ ਵਾ ਇਹ।
Thank you ma'am, thank you. Supreme Court ਨੇ ਡਿਸੀਜਨ ਲਿਆ, ਟੋਟਲੀ ਡਿਸਐਗਰੀ ਹੋ?
ਟੋਟਲੀ ਡਿਸਐਗਰੀ ਆ। ਔਰ
ਦੋ ਹਜ਼ਾਰ ਪਰਸੈਂਟ ਡਿਸਐਗਰੀ ਹਾਂ ਅਸੀਂ ਇਸ ਡਿਸੀਜਨ ਨਾਲ। ਸਾਡੇ ਬੱਚੇ ਆ, ਅਸੀਂ ਸਾਡੇ ਹੱਥਾਂ ਵਿੱਚ ਜੰਮੇ ਪਲੇ। ਜਦੋਂ ਹੁਣ ਉਹ ਦੋ ਦੋ ਤਿੰਨ ਤਿੰਨ ਸਾਲ ਦੇ ਹੋ ਗਏ, ਉਹਨਾਂ ਦੇ ਬੱਚੇ ਵੀ ਹੁੰਦੇ ਆ। ਸੌ ਪਰਸੈਂਟ ਅਸੀਂ ਕੋਸ਼ਿਸ਼ ਕਰਦੇ ਹਾਂ ਸਟਰਲਾਈਜ਼ ਕਰਾਉਣ ਦੀ, ਬਟ ਕਿਤੇ ਕੋਈ ਨਾ ਕੋਈ ਬੱਚਾ ਸਾਡੇ ਤੋਂ ਛੁੱਟ ਜਾਂਦਾ ਹੈ। ਜੇ ਬੱਚੇ
ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਹੋਏ ਆ ਮਾਵਾਂ ਦੇ, ਉਹ ਕਿੱਥੇ ਜਾਣਗੇ?
ਉਹਨਾਂ ਨੂੰ ਉਹਨਾਂ ਨੂੰ ਵਿਚਾਰਿਆਂ ਨੂੰ ਖਾਣਾ ਨਹੀਂ ਮੰਗਣਾ ਆਉਂਦਾ, ਲੇਕਿਨ ਉਹ ਆਪਣੀ ਭਾਵਨਾ ਦੇ ਨਾਲ, ਆਪਣੇ ਪਿਆਰ ਦੇ ਨਾਲ ਕਿੱਦਾਂ ਮੰਗ ਲੈਂਦੇ। ਦੇਖੋ, ਨਾ ਉਹਨਾਂ ਕੋ ਹੱਥ ਹੈ, ਨਾ ਉਹਨਾਂ ਕੋ ਪੈਰ ਹੈ, ਸਿਰਫ ਇੱਕ ਦੇਖ
ਨਾ ਉਹਨਾਂ ਨੇ ਪੈਸਾ ਕਮਾਣਾ, ਨਾ ਉਹਨਾਂ ਨੇ ਖਰੀਦਣਾ। ਕੌਣ ਹੈ ਉਹਨਾਂ ਦਾ ਬੇਜ਼ੁਬਾਨ?
ਕੀ ਲੱਗਦਾ ਮੈਮ, ਸੋਲੂਸ਼ਨ ਕੀ ਹੋਣਾ ਚਾਹੀਦਾ?
ਸੋਲੂਸ਼ਨ ਇਹੀ ਹੈ, ਵੱਧ ਤੋਂ ਵੱਧ ਸਰਕਾਰ ਦਾ ਜੋ ਫੇਲਿਅਰ ਹੈ ਸਟਰਲਾਈਜੇਸ਼ਨ, ਵੈਕਸੀਨੇਸ਼ਨ, ਸਰਕਾਰ ਉਹਦੇ ਤੇ ਕੰਮ ਕਰੇ। ਜਦੋਂ ਸਟਰਲਾਈਜ਼ ਹੋ ਜਾਏਗੀ, ਆਪੇ ਹੀ ਦੋ ਤਿੰਨ ਸਾਲਾਂ ਚ ਡੌਗ ਖਤਮ ਹੋ ਜਾਣਗੇ।
ਕੀ ਲੱਗਦਾ ਕਿ ਅੱਠ ਹਫ਼ਤਿਆਂ ਦੇ ਟਾਈਮ 'ਚ ਪੋਸੀਬਲ ਨਹੀਂ ਹੈ ਸ਼ੈਲਟਰ ਬਣਾਉਣਾ?
ਇਹਨਾਂ ਦੀ ਲਾਈਫ
ਨਹੀਂ ਜੀ, ਕੋਈ ਪੋਸੀਬਲ ਨਹੀਂ ਹੈ। ਸਰਕਾਰ ਨੇ
ਤਿੰਨ ਲੱਖ ਕੁੱਤਾ, ਜਿਹੜੇ ਇੰਜਰਡ ਡੌਗ ਹੈ, ਇੰਜਰਡ ਹੁੰਦੇ ਆ, ਉਹਨਾਂ ਲਈ ਤਾਂ ਕੋਈ ਸ਼ੈਲਟਰ ਨਹੀਂ ਹੈ। ਗੱਲ ਸੁਣੋ, ਉਹ ਹਮ ਜਿਹੜੇ ਲੈਵਲ ਪੇ ਕਰਾ ਜਿਹੜੀ
ਹੂੰ
ਅਸੀਂ ਆਪਣਾ ਪੈਸਾ ਖਰਚਦੇ ਹਾਂ, ਆਪਣਾ ਟਾਈਮ ਲਗਾਉਂਦੇ ਹਾਂ। ਕੋਈ ਕੁੱਤਾ ਸਾਨੂੰ ਰਸਤੇ 'ਚ ਐਕਸੀਡੈਂਟਲ ਮਿਲ ਜਾਂਦਾ ਹੈ, ਕੋਈ ਕੀੜੇ ਪਏ ਹੋਏ, ਅਸੀਂ ਚੁੱਕ ਚੁੱਕ ਕੇ ਆਪਣੇ ਘਰਾਂ 'ਚ ਅ, ਰੱਖ ਰੱਖ ਕੇ ਉਹਨਾਂ ਨੂੰ ਠੀਕ ਕਰਦੇ ਹਾਂ। ਜਿਨ੍ਹਾਂ ਦੇ ਸ਼ੈਲਟਰਸ ਹੈ, ਅਸੀਂ ਉਹਨਾਂ ਦੀਆਂ ਮਿੰਨਤਾਂ ਕਰਦੇ ਹਾਂ।
ਇਹ ਸਿਰਫ ਸਾਡਾ ਆਪਣਾ ਮੁੱਦਾ ਮਤਲਬ ਚੇਂਜ ਕਰ ਰਹੇ ਹੈ ਕਿ ਅਸੀਂ ਇੱਧਰ ਲੱਗ ਜਾਈਏ, ਇਹ ਪਤਾ ਨਹੀਂ ਕਿਹੜੇ ਕਿਹੜੇ ਆਪਣੇ ਕੰਮ ਕਰ ਲੈਣ। ਠੀਕ ਹੈ, ਇਲੈਕਸ਼ਨ ਆ ਰਿਹਾ ਹੈ, ਇਹ ਸਾਨੂੰ
इसी के पीछे बहुत
ये डॉग मीट को कल को सेल करना हो इन्होंने, हाँ, नहीं नहीं, जो डॉग मीट है उसका क्या पता इंडस्ट्री को, फिशिंग इंडस्ट्री को, इन सबको ये डॉग मीट प्रोवाइड करना है।
सिर्फ
ਲੱਗਦਾ ਕਿ ਸਰਕਾਰ ਦਾ ਕੋਈ ਪੋਲੀਟੀਕਲ ਸਟੰਟ ਹੋ ਸਕਦਾ ਹੈ?
ਬਿਲਕੁਲ ਬਿਲਕੁਲ ਬਿਲਕੁਲ, ਸੌ ਪਰਸੈਂਟ।
ਇਹ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ ਕਿ ਇਹਨਾਂ ਨੇ ਅੰਦਰੋਂ ਅੰਦਰ ਇਹੀ ਸਕੀਮ ਹੈ ਕਿ ਸਾਰੇ ਡੌਗਸ ਚੱਕੇ, because ਤਿੰਨ ਸਾਲ ਪਹਿਲਾਂ ਲਾਈਵ ਸਟਾਕ ਬਿੱਲ ਆਇਆ ਸੀਗਾ, ਜਿਹਦੇ ਵਿੱਚ ਆਪਣੇ ਸਾਰੇ ਕੈਟਸ ਤੇ ਡੌਗਸ ਨੂੰ ਐਕਸਪੋਰਟ ਕਰਨ ਦੀ ਗੱਲ ਹੋਈ ਸੀ। ਉਹਦੇ ਵਿੱਚ ਵੀ ਅਸੀਂ ਸਾਰੇ ਐਨੀਮਲ ਲਵਰਸ ਨੇ ਇਦਾਂ ਹੀ ਪ੍ਰੋਟੈਸਟ ਕਰਕੇ, ਪੂਰੀ ਵਰਲਡ ਮਤਲਬ ਕੰਟਰੀ ਵਿੱਚ ਪ੍ਰੋਟੈਸਟ ਕਰਕੇ ਅਸੀਂ ਉਹ ਬਿੱਲ ਰੁਕਵਾਇਆ ਸੀਗਾ। ਉਹ ਤਿੰਨ ਸਾਲ ਤੋਂ ਇਹੀ ਯੋਜਨਾ ਉਹਨਾਂ ਦੀ ਚੱਲ ਰਹੀ ਹੈ। ਅੱਜ ਉਹਨਾਂ ਨੇ ਇਹ ਪਲੈਨਿੰਗ ਕੀਤੀ ਹੈ ਤਾਂ ਕਿ ਸਾਡੇ ਸਾਰੇ ਬੱਚੇ ਚਾਈਨਾ ਐਕਸਪੋਰਟ ਹੋਣ। ਅਸੀਂ ਹੋਣ ਨਹੀਂ ਦੇਣੇ।
ਥੋੜੇ ਦਿਨ ਪਹਿਲਾਂ ਥੋੜੇ ਦਿਨ ਪਹਿਲਾਂ ਉਹ ਕਿੱਥੇ ਜੰਗਲ ਕੱਟਿਆ ਸੀਗਾ?
ਇਸ ਫੈਸਲੇ ਵਿਰੁੱਧ ਤਾਂ ਆਖਰੀ ਸਾਹ ਤੱਕ ਲੜਾਂਗੇ ਜੀ।
ਮੈਨੂੰ ਜੋ ਲੱਗਦਾ ਕਿ ਜੋ ਰਾਹੁਲ ਗਾਂਧੀ ਨੇ ਇਸ ਟਾਈਮ ਬਿਲਡਿੰਗ ਚੋਰੀ ਦਾ ਜੋ ਮੁੱਦਾ ਚੱਕਿਆ, ਸ਼ਾਇਦ ਉਹਨੂੰ ਕਰਨ ਵਾਸਤੇ ਹੀ ਇਹ ਸਭ ਕੀਤਾ ਜਾ ਰਿਹਾ ਹੈਗਾ। ਇਹ ਸਭ ਕੁਝ ਉਹਦੇ ਕਰਕੇ ਹੀ ਕੀਤਾ ਜਾ ਰਿਹਾ ਹੈ।
ਹਾਂ ਹਾਂਜੀ ਹਾਂਜੀ ਇਹ ਸਿਰਫ ਰਾਹੁਲ ਗਾਂਧੀ ਨੂੰ ਨੀਚਾ ਦਿਖਾਉਣ ਵਾਸਤੇ ਹੀ ਸਭ ਕੁਝ ਕੀਤਾ ਜਾ ਰਿਹਾ, ਕਿਉਂਕਿ ਉਹ ਮੁੱਦਾ ਚੱਕ ਰਿਹਾ ਇਸ ਟਾਈਮ।
ਬਿਲਕੁਲ। ਸੁਪਰੀਮ ਕੋਰਟ ਕਹਿ ਰਹੀ ਆ ਕਿ ਸਟ੍ਰੇ ਐਨੀਮਲ, ਸਟ੍ਰੇ ਡੌਗਸ ਨੇ ਜਿਹੜੇ ਉਹ ਅਟੈਕ ਕਰਦੇ ਨੇ, ਖਾਸ ਕਰਕੇ
ਉਹ ਅਟੈਕ ਤਾਂ ਕਰਦੇ ਆ because ਉਹਨਾਂ ਦੇ ਬੱਚੇ ਜੋ ਗੱਡੀਆਂ ਨੀਚੇ ਕੁਚਲੇ ਜਾਂਦੇ ਆ, ਉਹਨਾਂ ਨਾਲ ਰੇਪ ਹੁੰਦੇ ਆ। ਸਾਡੇ ਕੋਲ ਪ੍ਰੂਫ ਹੈ ਡੌਗਸ ਦੇ, ਕਾਊਸ ਦੇ, ਹੈਂਸ ਦੇ ਰੇਪ ਹੁੰਦੀ।
ਵੀਡੀਓ ਪਈਆਂ ਨੇ, ਡੌਗ ਦਾ ਡੌਗ ਦਾ ਰੇਪ ਹੁੰਦਾ ਹੈ, ਗਾਵਾਂ ਦਾ ਹੁੰਦਾ, ਔਰ ਮੀਡੀਆ ਕਿੱਥੇ ਜਾਂਦੀ ਹੈ, ਔਰ ਸਰਕਾਰ ਕਿੱਥੇ ਜਾਂਦੀ ਹੈ?
ਜਦੋਂ ਉਹਨਾਂ ਨੂੰ ਇਮੋਸ਼ਨਲੀ ਟੌਰਚਰ, ਭੁੱਖੇ, ਤੁਸੀਂ ਸੁਣੋ, ਅਸੀਂ ਤੁਸੀਂ ਤੁਸੀਂ ਦੋ ਦਿਨ ਭੁੱਖੇ ਰਹਿ ਕੇ ਦੇਖੋ, ਤੁਸੀਂ ਦੋ ਦਿਨ ਮਨ ਕਿਸੇ ਵੀ ਬੰਦੇ ਨੂੰ ਅਟੈਕ ਕਰੋਗੇ ਕਿ ਪਿਆਰ ਨਾਲ ਬੋਲੋਗੇ? Same is with dogs. ਜਦੋਂ ਅਸੀਂ ਫੀਡਰਸ ਆ, ਸਾਨੂੰ ਖਾਣਾ ਨਹੀਂ ਖਿਲਾਉਣ ਦਿੰਦੇ ਲੋਕ, ਡੌਗਸ ਭੁੱਖੇ ਰਹਿਣਗੇ ਤਾਂ ਅਟੈਕ ਹੀ ਕਰਨਗੇ। ਤੁਸੀਂ ਹਰ ਘਰ ਦੇ ਬਾਹਰ ਬਰਤਨ ਰੱਖੋ, ਥੋੜਾ ਥੋੜਾ ਵੀਹ ਵੀਹ ਰੁਪਏ ਦਾ ਖਾਣਾ ਦੇ ਦਿਓ, ਕੀ ਜਾਏਗਾ ਤੁਹਾਡਾ? ਡੌਗ ਤੁਹਾਨੂੰ ਗਾਰਡ ਕਰਨਗੇ, ਤੁਹਾਡੇ ਬੱਚਿਆਂ ਦੀ ਰਖਵਾਲੀ ਕਰਨਗੇ।
बच्चों को तो कोई उठा के नहीं।
मैम, मैं सारा टाइम जब फीडिंग करती हूँ, मैं देखती हूँ लोग पत्थर मारते हैं। जब फीडिंग कर रहे हो तो भी लोग डराते हैं, निकलते आराम से निकलते, डंडे मारते हैं या फिर थ्रेट देते हैं डॉग को। जब सारा दिन डॉग यही फेस करेगा, पूरा दिन सिर्फ थ्रेट ही फेस करता है वो, उसको कभी कोई आराम से प्यार से निकलता नहीं है, उसको थ्रेट करके निकालता है, पत्थर मारते हैं सारा टाइम।
इतने सारे लवर्स इकट्ठे हुए हैं, ये जो इतने सारे एनिमल लवर्स इकट्ठे हुए हैं, इनको तो बाइट नहीं करते हैं, लोगों को बाइट क्यों करते हैं, हमें क्यों नहीं करते हैं?
हम जहाँ जाते हैं।
हाँ, हम किसी भी एरिया में जाते हैं तो हमारे को तो
ਜਿਨ੍ਹਾਂ ਨੇ ਫੈਸਲਾ ਦਿੱਤਾ, ਠੀਕ ਹੈ। हमें नहीं, हमारी फैमिलीज को भी प्यार करने लग जाते हैं। फीड हम मैं करवाती हूँ, मेरी पूरी फैमिली को प्यार करते हैं।
और और पूरी गली में एक बंदा खाना देता है, ठीक है, और पूरी गली की सुरक्षा करते हैं वो। वो ये तो कहते नहीं कि वो मुझे मारता है, मैंने इसकी गाड़ी को
हमारे तो अपने एक्सपीरियंस इतने बढ़िया है कि उस दिन डॉग एसी की अ, मतलब वायर्स को कटने से बचा गया और उस बंदे ने आके उसको फीडिंग करनी शुरू कर दी है नेक्स्ट डे से। तो ये तो
मैं जहाँ भी फीड करती हूँ, कोर्ट्स में, फिरोज गांधी मार्केट, सब बोलते हैं गार्ड करते हैं रात को, चोरों को नहीं आने देते। हमारा बहुत हमें सहारा होता है इनका कि कोई बंदा चोर नहीं आ सकता यहाँ।
ਸਰਕਾਰ ਦਾ ਕੰਮ ਹੈ ਨਾ ਕਿ ਬੇਜ਼ੁਬਾਨਾਂ ਨੂੰ ਖਾਣਾ ਦੇਣਾ, ਸਾਡੇ ਮੈਂਬਰ ਦਿੰਦੇ ਆ, ਠੀਕ ਹੈ ਜੀ। ਇਹਨਾਂ ਨੂੰ ਉਹਦੇ ਵਿੱਚ ਵੀ ਤਕਲੀਫ ਹੈ। ਅਸੀਂ ਕੋਈ ਇਹਨਾਂ ਕੋਲ ਟੈਕਸ ਨਹੀਂ ਮੰਗ ਰਹੇ, ਅਸੀਂ ਇਹਨਾਂ ਕੋਲ ਕੋਈ ਟੈਕਸ ਦੀ ਕਮਾਈ ਨਹੀਂ ਮੰਗ ਰਹੇ ਕਿ ਇਹਨਾਂ ਨੂੰ ਖਾਣੇ ਦੇਣ ਲਈ ਸਾਨੂੰ ਦੋ। ਅਸੀਂ ਆਪਣੀ
ਸਿਰਫ ਵੈਕਸੀਨੇਸ਼ਨ ਡਰਾਈਵ ਤੇ ਦਿੱਲੀ
ਲੱਗ ਰਿਹਾ ਕਿ ਕਿ ਦਿੱਲੀ ਦੇ ਵਿੱਚ ਇਹ ਹੋ ਰਿਹਾ, ਸੋ ਛੇਤੀ ਪੰਜਾਬ 'ਚ
ਦਿੱਲੀ ਦੇ ਵਿੱਚ ਵੀ ਜੋ ਕੁਝ ਹੋ ਰਿਹਾ, ਉਹਦੇ ਲਈ ਸਿਰਫ
ਡੇਲੀ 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 ਤਿੰਨ ਚਾਰ ਪੰਜ ਹਜ਼ਾਰ ਸਾਡੇ ਸਾਰੇ ਮੈਂਬਰਾਂ ਦਾ ਖਰਚਾ ਹੈ ਪਰ ਡੇ ਬਿਨਾਂ ਡੋਨੇਸ਼ਨ ਤੋਂ, ਬਿਨਾਂ ਕਿਸੇ ਚੀਜ਼ ਤੋਂ ਅਸੀਂ ਆਪਣੀ ਜੇਬ ਚੋਂ ਕਰਦੇ ਹਾਂ ਸਾਰੇ ਮੈਂਬਰ।
ਹੈਗਾ। स्टेरलाइजेशन को तेज किया जाना चाहिए, वैक्सीनेशन को किया जाना चाहिए, बस।
ਤੁਸੀਂ ਦੇਖੋ, ਬੈਂਗਲੁਰੂ ਵਿੱਚ ਸਰਕਾਰ ਨੇ ਕਿੰਨਾ ਅੱਛਾ ਇਨੀਸ਼ੀਏਟਿਵ ਲਿੱਤਾ ਹੈ, ਸਾਰੇ ਡੌਗਸ ਨੂੰ ਫੀਡ ਕਰ ਰਹੇ ਆ ਉੱਥੇ, because ਉਹਨਾਂ ਦਾ ਵੀ ਇਹੀ ਕਹਿਣਾ ਹੈ, ਜਦੋਂ ਡੌਗਸ ਦਾ ਪੇਟ ਭਰਿਆ ਰਹੇਗਾ, ਇੱਕ ਤਾਂ ਹੈਲਦੀ ਰਹਿਣਗੇ, ਸਟਰਲਾਈਜੇਸ਼ਨ 'ਚ ਮਦਦ ਹੋਏਗੀ।
ਦੇਖੋ,
ਭੁੱਖੇ ਡੌਗ ਅਸੀਂ ਚੱਕ ਕੇ ਲੈ ਜਾਈਏ, ਸਟਰਲਾਈਜ਼ ਨਹੀਂ ਹੋਣਗੇ।
इतने बढ़िया है कि उस दिन डॉग एसी की अ, मतलब वायर्स को कटने से बचा गया और उस बंदे ने आके उसको फीडिंग करनी शुरू कर दी है नेक्स्ट डे से। तो ये तो
मैं जहाँ भी फीड करती हूँ, कोर्ट्स में, फिरोज गांधी मार्केट, सब बोलते हैं गार्ड करते हैं रात को, चोरों को नहीं आने देते। हमारा बहुत हमें सहारा होता है इनका कि कोई बंदा चोर नहीं आ सकता यहाँ।
ਸਰਕਾਰ ਦਾ ਕੰਮ ਹੈ ਨਾ ਕਿ ਬੇਜ਼ੁਬਾਨਾਂ ਨੂੰ ਖਾਣਾ ਦੇਣਾ, ਸਾਡੇ ਮੈਂਬਰ ਦਿੰਦੇ ਆ, ਠੀਕ ਹੈ ਜੀ। ਇਹਨਾਂ ਨੂੰ ਉਹਦੇ ਵਿੱਚ ਵੀ ਤਕਲੀਫ ਹੈ। ਅਸੀਂ ਕੋਈ ਇਹਨਾਂ ਕੋਲ ਟੈਕਸ ਨਹੀਂ ਮੰਗ ਰਹੇ, ਅਸੀਂ ਇਹਨਾਂ ਕੋਲ ਕੋਈ ਟੈਕਸ ਦੀ ਕਮਾਈ ਨਹੀਂ ਮੰਗ ਰਹੇ ਕਿ ਇਹਨਾਂ ਨੂੰ ਖਾਣੇ ਦੇਣ ਲਈ ਸਾਨੂੰ ਦਿਓ। ਅਸੀਂ ਆਪਣੀ
ਸਿਰਫ ਵੈਕਸੀਨੇਸ਼ਨ ਡਰਾਈਵ ਤੇ
ਲੱਗ ਰਿਹਾ ਕਿ ਕਿ ਦਿੱਲੀ ਦੇ ਵਿੱਚ ਇਹ ਹੋ ਰਿਹਾ, ਸੋ ਛੇਤੀ ਪੰਜਾਬ
ਦਿੱਲੀ ਦੇ ਵਿੱਚ ਵੀ ਜੋ ਕੁਝ ਹੋ ਰਿਹਾ, ਉਹਦੇ ਲਈ ਸਿਰਫ
ਡੇਲੀ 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 ਤਿੰਨ ਚਾਰ ਪੰਜ ਹਜ਼ਾਰ ਸਾਡੇ ਸਾਰੇ ਮੈਂਬਰਾਂ ਦਾ ਖਰਚਾ ਹੈ ਪਰ ਡੇ ਬਿਨਾਂ ਡੋਨੇਸ਼ਨ ਤੋਂ, ਬਿਨਾਂ ਕਿਸੇ ਚੀਜ਼ ਤੋਂ, ਅਸੀਂ ਆਪਣੀ ਜੇਬ ਚੋਂ ਕਰਦੇ ਹਾਂ ਸਾਰੇ ਮੈਂਬਰ।
ਹੈਗਾ। स्टेरिलाइजेशन को तेज किया जाना चाहिए, वैक्सीनेशन को किया जाना चाहिए, बस।
ਦੇਖੋ, ਬੈਂਗਲੁਰੂ ਵਿੱਚ ਸਰਕਾਰ ਨੇ ਕਿੰਨਾ ਅੱਛਾ ਇਨੀਸ਼ੀਏਟਿਵ ਲਿੱਤਾ ਹੈ, ਸਾਰੇ ਡੌਗਸ ਨੂੰ ਫੀਡ ਕਰ ਰਹੇ ਆ ਉੱਥੇ, because ਉਹਨਾਂ ਦਾ ਵੀ ਇਹੀ ਕਹਿਣਾ, ਜਦੋਂ ਡੌਗਸ ਦਾ ਪੇਟ ਭਰਿਆ ਰਹੇਗਾ, ਇੱਕ ਤਾਂ ਹੈਲਦੀ ਰਹਿਣਗੇ, ਸਟਰਲਾਈਜੇਸ਼ਨ 'ਚ ਮਦਦ ਹੋਏਗੀ। ਭੁੱਖੇ ਡੌਗ ਅਸੀਂ ਚੱਕ ਕੇ ਲੈ ਜਾਈਏ, ਸਟਰਲਾਈਜ਼ ਨਹੀਂ ਹੋਣਗੇ।
ਪਹਿਲੇ ਤੁਹਾਡਾ ਕੀ ਕਹਿੰਦੇ ਆ, ਹੈਦਰਾਬਾਦ ਦੇ ਵਿੱਚ ਜੰਗਲ ਕੱਟਿਆ, ਕਿੰਨੇ ਵਿਚਾਰੇ ਮਾਸੂਮਾਂ ਨੂੰ ਸਜ਼ਾ ਦਿੱਤੀ ਗਈ, ਕਿੰਨੇ ਮਾਸੂਮ ਆਏ, ਜਹਾਜ਼ ਗਿਰ ਗਿਆ, ਕਿੰਨਾ ਕਿੰਨਾ ਦੁਨੀਆ ਦੇ ਵਿੱਚ ਆਤੰਕ ਆ ਰਿਹਾ ਨਾ ਰੱਬ ਦਾ। ਹੁਣ ਫੇਰ ਕੁਛ ਨਾ ਕੁਛ ਹੋਏਗਾ, ਮੈਂ ਭਵਿੱਖਬਾਣੀ ਕਰ ਰਹੀ ਹਾਂ, ਹੁਣ ਫੇਰ ਕੁਛ ਨਾ ਕੁਛ ਹੋਏਗਾ।
अगर ये हालात रहे तो
ज्यादा से ज्यादा स्टेरिलाइजेशन सेंटर्स चाहिए। जहाँ पे कम डॉग्स उठाए जा रहे हैं, वहां पे और डॉग्स स्टेरिलाइज करो। सेंटर्स, जितने स्टेरिलाइजेशन सेंटर ज्यादा होंगे, उतनी जल्दी स्टेरिलाइजेशन होगी, उधर पॉपुलेशन कम होगी।
Vaccination
स्टेरिलाइजेशन सेंटर्स और बनाने चाहिए इनको हर सिटी में।
ਲਾਜ਼ ਦੀ ਜੇ ਆਪ ਰਿਸਪੈਕਟ ਨਹੀਂ ਕਰਨਗੇ ਨਾ, ਤਾਂ ਇਹਨਾਂ ਨੂੰ ਉਮੀਦ ਨਹੀਂ ਲੈਣੀ ਚਾਹੀਦੀ ਵੀ ਆਪਾਂ ਵੀ ਕਰਾਂਗੇ। A B C ਕਿਹਨੇ ਬਣਾਇਆ? ਅਸੀਂ ਬਣਾਇਆ, ਖੁਦ ਬਣਾਇਆ, ਖੁਦ ਹੀ ਉਸ ਚੀਜ਼ ਨੂੰ ਤੁਸੀਂ ਕੰਟਰਾਡਿਕਟ ਕਰ ਰਹੇ ਹੋ, ਕਿਸ ਬੇਸ ਤੇ ਕਰ ਰਹੇ ਹੋ?
ਸੰਵਿਧਾਨ ਦੇ ਵਿੱਚ ਪੂਰਾ ਬਕਾਇਦਾ ਉਹਨਾਂ ਦਾ ਲਾਅ ਹੈ, ਠੀਕ ਹੈ ਜੀ, ਸੈਕਸ਼ਨ ਹੈ ਜਿਹਨੂੰ ਉਹ ਡਿਸਲੋਕੇਟ ਨਹੀਂ ਕਰ ਸਕਦੇ। ਉਹ ਆਪ ਹੀ ਕਰ ਰਹੇ ਨੇ, ਉਹ ਆਪ ਹੀ ਕਰ ਰਹੇ ਨੇ।
सुप्रीम कोर्ट का ये एक ऑर्डर रहता था।
ਕਰ ਲਓ ਪਹਿਲਾਂ।
नहीं नहीं आगे सुप्रीम कोर्ट का हमारे पास एक प्रोटेक्शन रहता था कि हम इन बच्चों को खाना दे सकते हैं, फीडर्स खाना खिला सकते हैं, तो ही फीडर्स सेफ थे। अगर ऐसा कानून आएगा तो फीडर्स भी सेफ नहीं रहेंगे।
ਚੀਜ਼ ਲੱਗ ਰਹੀ ਹੈ, ਜਿਨ੍ਹਾਂ ਨੇ ਫੈਸਲਾ ਦਿੱਤਾ ਵਾ, ਉਹ ਡੌਗ ਲਵਰ ਨਹੀਂ ਹੋਣਗੇ, ਉਹ ਐਨੀਮਲ ਲਵਰ ਨਹੀਂ ਹੋਣਗੇ।
Thank you ma'am, thank you. So dog
ਇਹ ਜਿਹੜਾ ਡਿਸੀਜਨ ਆਇਆ ਹੈ ਸੁਪਰੀਮ ਕੋਰਟ ਦਾ, ਇਹ ਬਿਲਕੁਲ ਬਾਇਸਡ ਡਿਸੀਜਨ ਹੈ ਐਂਡ ਆਊਟ ਆਫ ਹੇਟਰੇਡ ਦਿੱਤਾ ਗਿਆ, ਜੋ ਕਿ ਪਰਸਨਲ ਹੇਟਰੇਡ ਕੋਈ ਕੱਢੀ ਗਈ ਹੈ ਡੌਗਸ ਨਾਲ।
ਦੋ ਸਾਲ ਦੀ
ਇਹਨਾਂ ਨੇ ਇੱਕ ਕਟਿੰਗ ਇੱਕ ਕਟਿੰਗ ਦੇ ਆਧਾਰ ਤੇ ਇਹ ਦਿੱਤਾ ਹੈ, ਜਿਸ ਕਟਿੰਗ ਦੇ ਵਿੱਚ ਸੀਗਾ ਨਿਊਜ਼ਪੇਪਰ ਦੀ ਕਿ ਇੱਕ ਬੱਚੀ ਬੱਚੀ ਨੂੰ ਡੌਗ ਨੇ ਬਾਈਟ ਕਰਕੇ ਮਾਰਤਾ, ਉਸ ਆਧਾਰ ਤੇ ਇਹ ਡਿਸੀਜਨ ਦਿੱਤਾ ਗਿਆ, ਜਦ ਕਿ ਉਸ ਬੱਚੀ ਦੇ ਪੇਰੈਂਟਸ ਨੇ ਇਹ ਕਨਫਰਮ ਕੀਤਾ ਹੈ ਕਿ ਉਹਨਾਂ ਦੀ ਬੱਚੀ ਦੀ ਡੈਥ ਕਿਸੇ ਹੋਰ ਰੀਜ਼ਨ ਕਰਕੇ ਹੋਈ ਹੈ, ਡੌਗਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਬਟ ਇਹ ਬਿਲਕੁਲ ਜਿਹੜਾ ਇਹਦਾ ਬੇਸ ਹੈ ਇਸ ਡਿਸੀਜਨ ਦਾ, ਉਹੀ ਬਿਲਕੁਲ ਫੇਕ ਤੇ ਫਾਲਸ ਹੈ।
ਤੁਹਾਨੂੰ ਕੀ ਲੱਗਦਾ, ਕਿਉਂ ਇਹ ਡਿਸੀਜਨ ਲੈਣਾ?
Out of hatred, out of hatred. ਨਾਲੇ ਇਹਨਾਂ ਨੂੰ ਇਹ ਵੀ ਹੈਗਾ ਕਿ ਜਿਹੜੇ ਡੌਗਸ ਦਾ ਇਹਨਾਂ ਨੇ ਜੋ ਡੌਗ ਮੀਟ ਜੋ ਇਹਨਾਂ ਨੇ ਕਰਨਾ ਹੈ, ਐਕਸਪੋਰਟ ਕਰਨਾ ਹੈ, ਉਹ ਸਭ ਤੋਂ ਵੱਡਾ ਰੀਜ਼ਨ ਹੈ, ਉਹ ਹਿਡਨ ਰੀਜ਼ਨ ਹੈ।
ਸਿੱਧੀ ਗੱਲ ਹੈ ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਮੈਡਮ, ਆਪਣੇ ਬਵੰਜਾ ਸ਼ਕਤੀ ਪੀਠ ਹੈ, ਬਵੰਜਾ ਸ਼ਕਤੀ ਪੀਠ 'ਚ ਸਭ ਤੋਂ ਪਹਿਲਾਂ ਭੈਰਵ ਦੀ ਸਥਾਪਨਾ ਹੁੰਦੀ ਹੈ। ਬਾਰਾਂ ਜੋਤਿਰਲਿੰਗ ਹੈ, ਸਭ ਤੋਂ ਪਹਿਲਾਂ ਭੈਰਵ ਦੀ ਸਥਾਪਨਾ ਹੁੰਦੀ ਹੈ। ਭੈਰਵ ਜੀ ਦਾ ਵਾਹਨ ਕੌਣ ਹੈ? ਦਰਵੇਸ਼, ਡੌਗਸ, ਠੀਕ ਹੈ।
ਛੋਟੀ ਜੀ ਗੱਲ ਹੈ, ਜੇ ਹੁਣ ਲੋੜ ਪੈ ਗਈ ਸਾਨੂੰ, ਅੱਜ ਇੱਥੇ ਪ੍ਰੋਟੈਸਟ ਕੀਤਾ ਹੈ, ਜੇ ਦਿੱਲੀ ਬੰਦ ਨਹੀਂ ਹੋਏਗਾ, ਲੋੜ ਪੈਗੀ ਦਿੱਲੀ ਵੀ ਜਾਵਾਂਗੇ। ਸਾਡੇ ਸਾਰਿਆਂ ਦਾ ਸਾਥ ਚਾਹੀਦਾ ਹੈ। ਜਦੋਂ ਲੋੜ ਪੈ ਗਈ, ਆਪਾਂ ਦਿੱਲੀ ਵੀ ਜਾਣ ਨੂੰ ਤਿਆਰ ਹਾਂ, ਠੀਕ ਹੈ ਜੀ।
तुम आगे बढ़ो, हम तुम्हारे साथ हैं। तुम आगे बढ़ो, हम तुम्हारे साथ हैं।
ਅੱਛਾ, ਆ ਬੱਚਿਆਂ ਵਾਸਤੇ ਤਾੜੀਆਂ। ਸਾਰੇ ਸਲੋਗਨ ਇਹ ਬਣਾ ਕੇ ਲਿਆਏ ਨੇ, ਬਹੁਤ ਅੱਛੀ ਮਿਹਨਤ। ਸਭ ਦਾ ਬਹੁਤ ਬਹੁਤ ਧੰਨਵਾਦ।